ਜਿਸ ਤਰ੍ਹਾਂ ਆਪ ਜੀ ਨੂੰ ਪਤਾ ਹੀ ਹੈ ਕਿ ਅੱਜ ਆਪਾਂ ਧੰਨ ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਅਤੇ ਉਹਨਾਂ ਦੇ ਸਾਥੀ ਸਿੱਖ ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ ਅਤੇ ਭਾਈ ਦਿਆਲ ਦਾਸ ਜੀ, ਉਹਨਾਂ ਦਾ 350ਵਾਂ Shaheedi ਦਿਵਸ ਮਨਾ ਰਹੇ ਹਾਂ ਆਖ ਲਈਏ, ਜਾਂ ਉਹਨਾਂ ਦੀ ਯਾਦ ਵਿੱਚ ਜੁੜ ਬੈਠੇ ਹਾਂ। ਇਹ ਸਾਕਾ 11 ਨਵੰਬਰ 1675 ਨੂੰ ਵਾਪਰਿਆ ਸੀ। ਆਪਾਂ ਹੁਣੇ ਭਾਈ ਸਾਹਿਬ ਜੀ ਤੋਂ ਸੁਣਿਆ ਜੋ ਬਚਿੱਤਰ ਨਾਟਕ ਵਿੱਚ ਬਚਨ ਲਿਖੇ ਹੋਏ ਨੇ, ਤਿਲਕ ਜੰਜੂ ਰਾਖਾ ਪ੍ਰਭ ਤਾਕਾ, ਕੀਨੋ ਬਡੋ ਕਲੂ ਮੈਂ ਸਾਕਾ। ਇਸ ਚੱਲ ਰਹੇ ਸਮੇਂ ਵਿੱਚ ਉਹਨਾਂ ਨੇ ਇਹ ਮਹਾਨ ਸਾਕਾ ਵਰਤਾਇਆ। ਸਾਕਾ ਕੀ ਏ? ਆਪਾਂ ਨੂੰ ਇਸੇ ਗੱਲ ਤੋਂ ਹੀ ਸਮਝ ਆ ਜਾਂਦੀ ਹੈ ਕਿ ਤਿਲਕ ਅਤੇ ਜੰਜੂ ਦੀ ਰਾਖੀ ਵਾਸਤੇ ਇਹ ਸਾਕਾ ਹੋਇਆ। ਤਿੰਨ ਚੀਜ਼ਾਂ ਅੱਜ ਦੇ ਇਸ ਦਿਹਾੜੇ ਤੇ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਨੇ। ਪਹਿਲੀ ਗੱਲ, Shahadat ਦਾ ਅਰਥ ਅਤੇ ਸਿੱਖੀ ਵਿੱਚ Shahadat ਦਾ ਸੰਕਲਪ ਕੀ ਏ, ਇਸ ਨੂੰ ਆਪਾਂ ਸਮਝਾਂਗੇ। ਦੂਸਰੇ ਨੰਬਰ ਤੇ ਸਮਝਾਂਗੇ Shahadat ਦੇ ਮੁੱਖ ਪਹਿਲੂ, ਤੇ ਤੀਜੇ ਨੰਬਰ ਤੇ ਸਮਝਾਂਗੇ ਅਨੰਦਪੁਰ ਸਾਹਿਬ ਵਿੱਚ ਰਹਿੰਦਿਆਂ ਇੱਕ ਸਿੱਖ ਨੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਨੂੰ ਇੱਕ ਸਵਾਲ ਕੀਤਾ ਸੀ, ਤੇ ਉਸ ਸਵਾਲ ਦੇ ਜਵਾਬ ਵਿੱਚ ਜੋ ਸਤਿਗੁਰੂ ਜੀ ਨੇ ਬਚਨ ਆਖੇ, ਉਹ ਆਪਾਂ ਸਮਝਣ ਦਾ ਯਤਨ ਕਰਾਂਗੇ। ਪਹਿਲਾਂ ਆਪਾਂ Shahadat, ਉਹਦੇ ਅਰਥ ਕੀ ਨੇ ਤੇ Shahadat ਦਾ ਸਿੱਖੀ ਵਿੱਚ ਸੰਕਲਪ ਕੀ ਏ, ਇਸ ਨੂੰ ਸਮਝਦੇ ਹਾਂ। Shahadat ਮੂਲ ਰੂਪ ਵਿੱਚ ਅਰਬੀ ਭਾਸ਼ਾ ਦਾ ਸ਼ਬਦ ਏ, ਜਿਸ ਦੇ ਵਿੱਚੋਂ ਇਹ ਦੋ ਮਤਲਬ ਨਿਕਲਦੇ ਨੇ।
ਇੱਕ ਮਤਲਬ ਹੈ Shahadat ਦਾ ਗਵਾਹੀ ਦੇਣਾ। ਜਦੋਂ ਕਿਸੇ ਮਨੁੱਖ ਨੇ ਕੋਈ ਘਟਨਾ ਆਪਣੀਆਂ ਅੱਖਾਂ ਨਾਲ ਵੇਖੀ ਹੋਵੇ ਤੇ ਉਹ ਉਸ ਘਟਨਾ ਦੇ ਬਾਰੇ ਕਿਸੇ ਅਦਾਲਤ ਵਿੱਚ, ਕਿਸੇ ਕੋਰਟ ਕਚਹਿਰੀ ਵਿੱਚ ਜਾ ਕੇ ਸੱਚ-ਸੱਚ ਬਿਆਨ ਕਰੇ ਕਿ ਮੈਂ ਆਪਣੀਆਂ ਅੱਖਾਂ ਨਾਲ ਇਹ ਘਟਨਾ ਵਾਪਰਦੀ ਵੇਖੀ ਏ। ਮੂਲ ਰੂਪ ਵਿੱਚ Shahadat ਦਾ ਅਰਥ ਇਹੋ ਹੀ ਏ। ਦੂਸਰਾ ਅਰਥ ਜਿਹੜਾ ਏ, ਉਹ ਹੈ Shaheedi ਜਾਂ ਕੁਰਬਾਨੀ। Shaheedi ਜਾਂ ਕੁਰਬਾਨੀ ਦਾ ਮਤਲਬ ਏ, ਜਿਹੜਾ ਸ਼ਹੀਦ ਹੁੰਦਾ ਹੈ, ਉਹ ਇੱਕ ਗਵਾਹੀ ਭਰਦਾ ਹੈ। ਜਿਵੇਂ ਕਿਸੇ ਘਟਨਾ ਨੂੰ ਵੇਖਣ ਵਾਲਾ ਸ਼ਖਸ ਅਦਾਲਤ ਵਿੱਚ ਗਵਾਹੀ ਜਾ ਕੇ ਦਿੰਦਾ ਹੈ ਕਿ ਮੈਂ ਆਹ ਚੀਜ਼ ਆਪਣੀਆਂ ਅੱਖਾਂ ਨਾਲ ਵਾਪਰਦੀ ਵੇਖੀ ਏ, ਤੇ ਉਹ ਜੋ ਕੁਛ ਉਹਨੇ ਵੇਖਿਆ ਹੈ, ਉਹ ਲਿਖਿਆ ਜਾਂਦਾ ਹੈ ਤੇ ਉੱਥੇ ਉਹਦੇ ਸਾਈਨ ਹੁੰਦੇ ਨੇ ਵੀ ਇਸ ਬੰਦੇ ਨੇ ਆਹ ਗਵਾਹੀ ਦਿੱਤੀ। ਲੇਕਿਨ Shaheedi ਜਾਂ ਕੁਰਬਾਨੀ ਵਾਲੀ ਗਵਾਹੀ ਵਿੱਚ ਇਹ ਫਰਕ ਹੁੰਦਾ ਹੈ। ਪਹਿਲੇ ਨੰਬਰ ਵਾਲੀ ਗਵਾਹੀ ਜਿਹੜੀ ਹੈ, ਉਹ ਕਾਗਜ਼ਾਂ ਉੱਤੇ ਲਿਖੀ ਜਾਂਦੀ ਹੈ ਤੇ ਸ਼ਾਹੀ ਕਲਮ ਦੁਆਰਾ ਲਿਖੀ ਜਾਂਦੀ ਹੈ। ਦੂਜੇ ਨੰਬਰ ਵਾਲੀ ਜਿਹੜੀ ਗਵਾਹੀ ਹੈ, ਇਹ ਸ਼ਹੀਦ ਦੇ ਖੂਨ ਨਾਲ ਲਿਖੀ ਜਾਂਦੀ ਹੈ। ਜਦੋਂ ਕੋਈ ਸ਼ਹੀਦ ਹੋਣ ਵਾਲਾ ਵਿਅਕਤੀ ਉਹ ਇਹ Shahidi ਭਰਦਾ ਹੈ, ਉਹ ਕਿਸੇ ਕੋਰਟ ਵਿੱਚ, ਕਿਸੇ ਕਚਹਿਰੀ ਵਿੱਚ ਨਹੀਂ ਭਰਦਾ, ਸਗੋਂ ਉਹ Shahadat ਦੇ ਮੈਦਾਨ ਵਿੱਚ ਭਰਦਾ ਹੈ। ਤੇ ਉੱਥੇ ਇਹ ਗੱਲ ਉਹ ਕਹਿੰਦਾ ਹੈ ਕਿ ਮੈਂ ਆਪਣੀ ਅੱਖੀਂ ਵੇਖਿਆ ਹੈ ਕਿ ਇਹਨਾਂ ਮਜ਼ਲੂਮਾਂ ਦੇ ਉੱਤੇ ਬਹੁਤ ਭਾਰੀ ਜ਼ੁਲਮ ਹੋ ਰਿਹਾ ਹੈ। ਤੇ ਸਭ ਤੋਂ ਵੱਡਾ ਜ਼ੁਲਮ ਕਿਸੇ ਨੂੰ ਮਾਰ ਦੇਣਾ ਨਹੀਂ ਹੁੰਦਾ, ਸਗੋਂ ਸਭ ਤੋਂ ਵੱਡਾ ਜ਼ੁਲਮ ਹੁੰਦਾ ਹੈ ਕਿਸੇ ਦੇ ਅਕੀਦੇ ਤੋਂ ਉਸ ਨੂੰ ਥੜਕਾਉਣਾ, ਕਿਸੇ ਦਾ ਧਰਮ ਤਬਦੀਲ ਕਰਵਾਉਣਾ ਜ਼ਬਰਦਸਤੀ। ਇਹ ਸਭ ਤੋਂ ਵੱਡਾ ਜ਼ੁਲਮ ਹੁੰਦਾ ਉਸ ਵਿਅਕਤੀ ਨਾਲ। ਤੇ ਸ਼ਹੀਦ ਇਸ ਗੱਲ ਦੀ ਗਵਾਹੀ ਭਰਦਾ ਹੈ ਕਿ ਮੈਂ ਆਪਣੀ ਅੱਖੀਂ ਵੇਖਿਆ ਹੈ ਕਿ ਔਰੰਗਜ਼ੇਬ ਜਾਂ ਉਸ ਦੇ ਹੁਕਮ ਦੁਆਰਾ ਬਹੁਤ ਸਾਰੇ ਮਜ਼ਲੂਮਾਂ ਨੂੰ ਉਹਨਾਂ ਦਾ ਅਕੀਦਾ ਛੱਡਣ ਵਾਸਤੇ ਤੇ ਕਿਸੇ ਹੋਰ ਦੇ ਅਕੀਦੇ ਨੂੰ ਅਪਣਾਉਣ ਵਾਸਤੇ ਮਜਬੂਰ ਕੀਤਾ ਜਾ ਰਿਹਾ ਹੈ। ਤੇ ਇਹ ਫਿਰ Shahadat ਜਿਹੜੀ ਹੋਈ, ਇਹ ਸ਼ਾਹੀ ਤੇ ਕਲਮ ਦੁਆਰਾ ਨਹੀਂ ਹੋਈ, ਇਹ ਕਿਰਪਾਨ ਜਾਂ ਤਲਵਾਰ ਤੇ ਸੀਸ ਦੁਆਰਾ ਹੋਈ।
ਇਕੱਲੇ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਨਹੀਂ, ਸਗੋਂ ਉਹਨਾਂ ਤੋਂ ਪਹਿਲਾਂ ਉਹਨਾਂ ਦੇ ਤਿੰਨ ਸਿੱਖ, ਜਿਨ੍ਹਾਂ ਦੇ ਨਾਂ ਆਪਾਂ ਉੱਤੇ ਲਏ ਨੇ, ਭਾਈ ਮਤੀ ਦਾਸ, ਭਾਈ ਸਤੀ ਦਾਸ ਤੇ ਭਾਈ ਦਿਆਲਾ ਜੀ। ਉਹਨਾਂ ਤੋਂ ਪਹਿਲਾਂ ਉਹਨਾਂ ਨੇ ਇਹ Shaheedi, ਇਹ ਗਵਾਹੀ ਭਰੀ ਤੇ ਉਹਨਾਂ ਤੋਂ ਬਾਅਦ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਨੇ ਇਹ ਗਵਾਹੀ ਭਰੀ ਕਿ ਮੇਰੀਆਂ ਅੱਖਾਂ ਦੇ ਸਾਹਮਣੇ ਵੇਖਦਿਆਂ ਇਹ ਸਭ ਕੁਝ ਹੋ ਰਿਹਾ ਹੈ। ਸੋ ਇਹ ਸਨ Shahadat ਦੇ ਦੋ ਅਰਥ। ਹੁਣ ਆਪਾਂ ਸਮਝਣਾ ਹੈ Shahadat ਦਾ ਸੰਕਲਪ ਸਿੱਖੀ ਵਿੱਚ ਕੀ ਹੈ। ਸੰਕਲਪ ਦੇ ਦੋ ਤਿੰਨ ਅਰਥ ਹੁੰਦੇ ਨੇ। ਸੰਕਲਪ ਦਾ ਇੱਕ ਅਰਥ ਜਿਹੜਾ ਮੁੱਖ ਰੂਪ ਵਿੱਚ ਹੁੰਦਾ ਹੈ, ਉਹ ਇਰਾਦਾ, ਬੰਦੇ ਦਾ ਇਰਾਦਾ ਕੀ ਹੈ ਕਰਨ ਦਾ। ਇੱਕ ਇਹਦਾ ਅਰਥ ਹੁੰਦਾ ਹੈ ਮਤਲਬ ਜਾਂ ਮਕਸਦ। ਮਨੁੱਖ ਆਪਣੇ ਹਿਰਦੇ ਵਿੱਚ, ਆਪਣੇ ਅੰਦਰ ਹੀ ਅੰਦਰ ਕਿਸੇ ਕੰਮ ਨੂੰ ਕਰਨ ਵਾਸਤੇ ਦ੍ਰਿੜ ਇਰਾਦਾ ਧਾਰ ਲੈਂਦਾ ਹੈ, ਉਸ ਨੂੰ ਸੰਕਲਪ ਆਖਦੇ ਨੇ। ਸਿੱਖੀ ਵਿੱਚ Shahadat ਜਾਂ Shaheedi ਦਾ ਸੰਕਲਪ ਬਹੁਤ ਵਿਲੱਖਣ ਹੈ। ਇਹ ਕੇਂਦਰੀ ਅਤੇ ਸਰਵ ਉੱਚ ਹੈ। ਇਹੋ ਜਿਹਾ ਸੰਕਲਪ ਸਿੱਖੀ ਵਿੱਚ ਕੋਈ ਹੋਰ ਨਹੀਂ। ਅਸੀਂ ਬਹੁਤ ਸਾਰੇ ਸੰਕਲਪ ਲੈਂਦੇ ਹਾਂ ਕਿ ਅਸੀਂ ਪਾਠ ਕਰਨਾ ਹੈ, ਅਸੀਂ ਨਿਤਨੇਮ ਕਰਨਾ ਹੈ ਜਾਂ ਸਿਮਰਨ ਕਰਨਾ ਹੈ, ਸੇਵਾ ਕਰਨੀ ਹੈ ਜਾਂ ਕੋਈ ਔਗਣ ਤਿਆਗਣੇ ਨੇ। ਇਹ ਸੰਕਲਪ ਬਹੁਤ ਚੰਗੇ ਨੇ, ਕਰਨੇ ਚਾਹੀਦੇ ਨੇ, ਸਾਨੂੰ ਲੈਣੇ ਚਾਹੀਦੇ ਨੇ। ਲੇਕਿਨ ਸਭ ਤੋਂ ਵਿਲੱਖਣ ਤੇ ਸਰਬ ਉੱਚ ਜਿਹੜਾ ਸੰਕਲਪ ਹੁੰਦਾ ਹੈ, ਉਹ ਸਿੱਖੀ ਦੇ ਅੰਦਰ Shahadat ਦਾ ਹੈ ਕਿ ਕਿਸੇ ਘਟਨਾ ਨੂੰ, ਕਿਸੇ ਵਰਤੀਰੇ ਨੂੰ ਵਾਪਰਦਿਆਂ ਵੇਖ ਕੇ ਸੱਚ ਸੱਚ ਬੋਲਣਾ ਕਿ ਮੈਂ ਆਪਣੀਆਂ ਅੱਖਾਂ ਨਾਲ ਇਹ ਕੁਝ ਹੁੰਦਾ ਵੇਖਿਆ ਹੈ। ਸੋ ਇਹ Shahadat ਦਾ ਸੰਕਲਪ ਸਰਬ ਉੱਚ ਹੈ। ਇਹ ਸਿਰਫ ਮਰਨਾ ਨਹੀਂ, ਸਗੋਂ ਕਿਉਂ ਅਤੇ ਕਿਵੇਂ ਮਰਨਾ ਹੈ, ਇਸ ਤੇ ਆਧਾਰਿਤ ਹੈ Shahadat ਦਾ ਸੰਕਲਪ। ਮਰਨਾ ਤੇ ਅਸਾਂ ਸਭ ਨੇ ਹੀ ਹੈ, ਪਰ ਕਿਉਂ ਮਰਨਾ ਹੈ, ਕਿਸ ਮਕਸਦ ਲਈ ਮਰਨਾ ਹੈ ਤੇ ਉਸ ਮਕਸਦ ਦੀ ਕਿਵੇਂ ਪੂਰਤੀ ਕਰਕੇ ਮਰਨਾ ਹੈ। ਸੋ ਭਾਵੇਂ ਗੁਰਬਾਣੀ ਵਿੱਚ ਸਾਨੂੰ ਇਹ ਬਚਨ ਸਮਝਾਏ ਗਏ ਨੇ, ਕਿਆ ਜਾਣਾ ਕਿਵ ਮਰਹਿੰਗੇ, ਕੈਸਾ ਮਰਨਾ ਹੋਏ, ਸਾਨੂੰ ਪਤਾ ਤਾਂ ਨਹੀਂ, ਪਰ ਜਿਹੜੇ ਸ਼ਹੀਦ ਹੁੰਦੇ ਨੇ, ਉਹ ਆਪਾਂ ਜੇ ਸਿੱਖ ਇਤਿਹਾਸ ਤੇ ਹੋਰ ਮਹਾਂਪੁਰਸ਼ਾਂ ਦੇ ਇਤਿਹਾਸ ਸੰਸਾਰ ਭਰ ਵਿੱਚ ਪੜ੍ਹੀਏ ਤੇ ਇਉਂ ਲੱਗਦਾ ਹੈ ਕਈ ਵਾਰੀ ਕਿ ਜਿਵੇਂ ਉਹਨਾਂ ਨੇ ਮੌਤ ਨੂੰ ਵੀ ਪਿੱਛੇ ਹਟਾ ਦਿੱਤਾ ਹੋਵੇ। ਮੌਤ ਵੀ ਉਹਨਾਂ ਨੂੰ ਪੁੱਛ ਕੇ ਆਵੇ ਕਿ ਤੈਨੂੰ ਲਿਜਾਣ ਵਾਸਤੇ ਮੈਂ ਕਦੋਂ ਆਵਾਂ। ਇਸ ਤਰ੍ਹਾਂ ਦੇ ਵਰਤਾਰੇ ਹੁੰਦੇ ਅਸੀਂ ਸਿੱਖ ਇਤਿਹਾਸ ਵਿੱਚ ਬਹੁਤ ਸਾਰੇ ਵੇਖਦੇ ਹਾਂ। ਸੋ ਕਿਉਂ ਅਤੇ ਕਿਵੇਂ, ਕਿਸ ਮਕਸਦ ਲਈ ਤੇ ਕਦੋਂ ਮੈਂ ਇਹ Shahadat ਦੇਣੀ ਹੈ, ਇਹ ਸੱਚ ਦੀ ਗਵਾਹੀ ਭਰਨੀ ਹੈ, ਇਹ Shahadat ਦਾ ਸੰਕਲਪ ਹੈ ਸਿੱਖੀ ਦੇ ਅੰਦਰ। ਇਸ ਦੇ ਕੁਝ ਮੁੱਖ ਪਹਿਲੂ ਹਨ ਇਸ ਸੰਕਲਪ ਦੇ। ਪਹਿਲਾ ਪਹਿਲੂ ਹੈ ਕਿ ਸ਼ਹੀਦ ਹੋਣ ਵਾਲਾ ਵਿਅਕਤੀ ਸੱਚ, ਧਰਮ ਅਤੇ ਨਿਆਂ ਲਈ ਸ਼ਹੀਦ ਹੁੰਦਾ ਹੈ। ਅਸੀਂ ਬਚਿੱਤਰ ਨਾਟਕ ਦੇ ਬਹੁਤ ਸਾਰੇ ਉਹ ਜਿਹੜੇ ਸ਼ਲੋਕ ਨੇ ਉਹ ਪੜ੍ਹਦੇ ਹਾਂ, ਜਿਨ੍ਹਾਂ ਵਿੱਚ ਇਹ ਬਚਨ ਆਉਂਦਾ ਕਿ ਸਾਧਨ ਹੇਤ ਇਤੀ ਜਿਨ ਕਰੀ, ਸੀਸ ਦੀਆ ਪਰ ਸੀ ਨਾ ਉਚਰੀ। ਇਹ ਹੈ ਸੱਚ ਬੋਲਣਾ, ਸੱਚ ਸੁਣਨਾ ਤੇ ਸੱਚ ਦੇ ਆਧਾਰ ਤੇ ਕਰਮ ਕਰਨਾ। ਧਰਮ ਅਤੇ ਨਿਆਂ ਲਈ ਆਪਣਾ ਸੀਸ ਦੇ ਦੇਣਾ, ਪਰ ਸੀ ਨਾ ਉਚਾਰਨੀ। ਇਹ ਆਪਾਂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੇ ਇਸ Shahadat ਦੇ ਸੰਕਲਪ ਵਿੱਚੋਂ ਵੇਖ ਸਕਦੇ ਹਾਂ। ਉਹਨਾਂ ਨੇ ਜਿਨ੍ਹਾਂ ਲੋਕਾਂ ਦਾ ਧਰਮ ਜ਼ਬਰਦਸਤੀ ਤਬਦੀਲ ਕੀਤਾ ਜਾ ਰਿਹਾ ਸੀ, ਉਹਨਾਂ ਦੇ ਧਰਮ ਨੂੰ ਬਚਾਉਣ ਵਾਸਤੇ, ਨਿਆਂ ਦੀ ਬਹਾਲੀ ਵਾਸਤੇ ਕਿ ਕਿਸੇ ਦੇ ਨਾਲ ਅਨਿਆਂ ਜਾਂ ਬੇਇਨਸਾਫੀ ਨਹੀਂ ਹੋਣੀ ਚਾਹੀਦੀ, ਸਭਨਾਂ ਨੂੰ ਹੱਕ ਹੈ ਇਸ ਸੰਸਾਰ ਵਿੱਚ ਜਿਉਣ ਦਾ ਤੇ ਉਹ ਆਪਣੇ ਧਾਰਮਿਕ ਅਕੀਦੇ ਮੁਤਾਬਕ ਜਿਉਂ ਸਕਣ। ਇਹ ਉਹਨਾਂ ਨੇ ਆਪਣਾ ਸੀਸ ਦਿੱਤਾ, ਲੇਕਿਨ ਸੀ ਨਾ ਉਚਾਰੀ ਤੋਂ ਮਤਲਬ ਹੈ ਕਿ ਉਹਨਾਂ ਨੇ ਉਫ ਤੱਕ ਨਹੀਂ ਕੀਤਾ। ਹੱਸਦਿਆਂ ਹੱਸਦਿਆਂ ਇਹ ਉਹਨਾਂ ਨੇ Shahadat ਨੂੰ ਪ੍ਰਾਪਤ ਕੀਤਾ, ਸੱਚ ਲਈ, ਧਰਮ ਦੀ ਰਾਖੀ ਲਈ ਤੇ ਨਿਆਂ ਦੀ ਬਹਾਲੀ ਲਈ। ਦੂਸਰਾ ਇਹਦਾ ਮੁੱਖ ਪਹਿਲੂ ਹੈ ਸਿੱਖੀ ਦੇ ਅੰਦਰ Shahadat ਦਾ, ਜ਼ੁਲਮ ਦੇ ਵਿਰੁੱਧ ਖੜੇ ਹੋਣਾ। ਜਿਵੇਂ ਕਿ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਨੇ ਆਪਣੀ ਬਾਣੀ ਵਿੱਚ ਲਿਖਿਆ ਹੈ, ਭੈ ਕਾਹੂ ਕੋ ਦੇਤ ਨਹਿ, ਨਹਿ ਭੈ ਮਾਨਤ ਆਨ। ਨਾ ਕਿਸੇ ਨੂੰ ਡਰ ਦੇਣਾ ਤੇ ਨਾ ਕਿਸੇ ਦਾ ਡਰ ਮੰਨਣਾ, ਸਗੋਂ ਜ਼ੁਲਮ ਦੇ ਵਿਰੁੱਧ ਖੜੇ ਹੋਣਾ।
ਸੰਸਾਰ ਭਰ ਦੇ ਵਿੱਚ ਲੋਕ ਆਪਾਂ ਵੇਖਦੇ ਹਾਂ, ਅੱਜ ਵੀ ਜਿੱਥੇ ਕਿਤੇ ਅਨਿਆਂ ਹੁੰਦਾ ਹੈ, ਵਕਤ ਦੀਆਂ ਸਰਕਾਰਾਂ ਵੱਲੋਂ ਕੀਤਾ ਜਾਂਦਾ ਹੈ, ਤੇ ਬਹੁਤ ਸਾਰੇ ਲੋਕ ਹਾ ਦਾ ਨਾਅਰਾ ਮਾਰਦੇ ਹੀ ਹਨ। ਬੜੀ ਚੰਗੀ ਗੱਲ ਏ, ਇਹ ਕਾਰਜ ਸਾਨੂੰ ਸਭਨਾਂ ਨੂੰ ਹੀ ਕਰਨਾ ਚਾਹੀਦਾ ਹੈ। ਜਦੋਂ ਲੋਕ ਕਿਸੇ ਅਨਿਆਂ ਦੇ ਵਿਰੁੱਧ, ਅਨਿਆਂ ਹੁੰਦੇ ਹੋਏ ਦੇ ਵਿਰੁੱਧ ਹਾ ਦਾ ਨਾਅਰਾ ਮਾਰਦੇ ਨੇ, ਤੇ ਅਨਿਆਂ ਕਰਨ ਵਾਲਾ ਮਨੁੱਖ ਸੋਚਣ ਤੇ ਮਜਬੂਰ ਹੋ ਜਾਂਦਾ ਹੈ। ਤੇ ਕਈ ਵਾਰੀ ਫਿਰ ਉਹ ਜਰਵਾਣੇ ਲੋਕ ਅਨਿਆਂ ਕਰਨ ਤੋਂ ਸੰਕੋਚ ਵੀ ਕਰਦੇ ਨੇ ਕਿ ਸਾਰੀ ਪਬਲਿਕ ਮੇਰੇ ਖਿਲਾਫ ਖੜ੍ਹੀ ਹੋ ਜਾਏਗੀ। ਸੋ ਜ਼ੁਲਮ ਦੇ ਵਿਰੁੱਧ ਖੜ੍ਹੇ ਹੋਣਾ ਹੀ ਚਾਹੀਦਾ ਹੈ। ਨਾ ਕਿਸੇ ਦਾ ਭੈ ਮੰਨਣਾ ਉਸ ਥਾਂ ਤੇ, ਤੇ ਨਾ ਕਿਸੇ ਨੂੰ ਭੈ ਦੇਣਾ। ਇਹ ਹੈ ਜ਼ੁਲਮ ਦੇ ਵਿਰੁੱਧ ਖੜ੍ਹੇ ਹੋਣਾ, Shahadat ਦਾ ਦੂਸਰਾ ਪਹਿਲੂ। Shahadat ਦਾ ਇੱਕ ਹੋਰ ਪਹਿਲੂ ਹੈ ਮਜ਼ਲੂਮ ਦੀ ਰੱਖਿਆ ਕਰਨੀ। ਸਤਿਗੁਰੂ ਜੀ ਨੇ ਠੀਕਰ ਫੋਰ ਦੀ ਲੀਸ ਸਿਰ ਪ੍ਰਭਪੁਰ ਕੀਆ ਪਇਆਨ, ਤੇਗ ਬਹਾਦਰ ਸੀ ਕਿਰਿਆ ਕਰੀ ਨਾ ਕਿਨਹੂੰ ਆਨ। ਮਜ਼ਲੂਮ ਦੀ ਰੱਖਿਆ ਵਾਸਤੇ ਕਹਿੰਦੇ ਨੇ ਕਿ ਕਸ਼ਮੀਰੀ ਪੰਡਤਾਂ ਨੇ ਬਹੁਤ ਸਾਰੇ ਆਪਣੇ ਗੁਰੂ ਪੀਰ ਮਨਾਏ ਸਨ, ਦੇਵੀਆਂ ਦੇਵਤਿਆਂ ਦੀ ਉਪਾਸਨਾ ਵੀ ਕੀਤੀ ਸੀ, ਪਰ ਕਿਸੇ ਨੇ ਉਹਨਾਂ ਦੀ ਬਾਂਹ ਨਹੀਂ ਸੀ ਫੜੀ, ਕਿਸੇ ਨੇ ਹਾਮੀ ਨਹੀਂ ਸੀ ਭਰੀ ਕਿ ਅਸੀਂ ਤੁਹਾਡੀ ਸਹਾਇਤਾ ਕਰਾਂਗੇ। ਆਖਰ ਉਹ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੀ ਸ਼ਰਨ ਵਿੱਚ ਆਏ ਸਨ ਤੇ ਉਹਨਾਂ ਨੂੰ ਇਹ ਗੱਲ ਆਖੀ ਸੀ ਕਿ ਸਾਡੀ ਬਾਂਹ ਫੜੋ, ਸਾਡੀ ਬਾਂਹ ਇਸ ਧਰਤੀ ਉੱਤੇ ਹੋਰ ਕੋਈ ਨਹੀਂ ਫੜਨ ਵਾਲਾ। ਸਾਡੀ ਬਾਂਹ ਫੜੋ, ਸਾਡੀ ਰਾਖੀ ਕਰੋ, ਸਾਡਾ ਧਰਮ ਬਚਾਓ। ਸੋ ਮਜ਼ਲੂਮ ਦੀ ਰੱਖਿਆ ਵਾਸਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਇਹ ਕਿਰਿਆ ਕੀਤੀ, ਜਿਹੜੀ 11 ਨਵੰਬਰ ਵਾਲੇ ਦਿਨ ਘਟਨਾ ਵਾਪਰੀ। ਉਸ ਦਿਨ ਉਹਨਾਂ ਨੇ ਜ਼ੁਲਮ ਦੀ ਰਾਖੀ ਕਰਦਿਆਂ ਹੋਇਆਂ ਆਪਣਾ ਸੀਸ ਦੇ ਦਿੱਤਾ, ਪਰ ਸੀ ਤੱਕ ਨਾ ਉਚਾਰੀ। ਇਹ ਤਿੰਨ ਜਿਹੜੇ ਪਹਿਲੂ ਨੇ, ਇਹ ਸਿੱਖੀ ਦੇ ਅੰਦਰ Shahadat ਦੇ ਮੁੱਖ ਰੂਪ ਵਿੱਚ ਪਹਿਲੂ ਨੇ। ਕੋਈ ਮਨੁੱਖ ਆਪਣੇ ਸਵਾਰਥ ਲਈ ਮਰੇ, ਆਪਣੇ ਪਰਿਵਾਰ ਦੀ ਭਲਾਈ ਲਈ ਮਰੇ, ਜਾਂ ਕੁਝ ਇਸ ਢੰਗ ਦੇ ਨਾਲ ਕੋਈ ਲੋਭ ਹੋਵੇ, ਕੋਈ ਲਾਲਚ ਹੋਵੇ ਉਸ ਮਰਨ ਦੇ ਪਿੱਛੇ, ਜਾਂ ਕਿਸੇ ਦਾ ਡਰ ਹੋਵੇ, ਇਹੋ ਜਿਹੀ ਮੌਤ ਨੂੰ Shahadat ਨਹੀਂ ਸਿੱਖੀ ਵਿੱਚ ਮੰਨਿਆ ਜਾਂਦਾ। ਸਿੱਖੀ ਵਿੱਚ Shahadat ਕੇਵਲ ਤੇ ਕੇਵਲ ਨਿਰਸਵਾਰਥ ਸੱਚ, ਧਰਮ ਤੇ ਨਿਆਂ ਦੀ ਬਹਾਲੀ ਲਈ, ਜ਼ੁਲਮ ਦੇ ਵਿਰੁੱਧ ਤੇ ਮਜ਼ਲੂਮ ਦੀ ਰਾਖੀ ਲਈ ਜਿਹੜਾ ਇਹ ਮਰਨ ਕਬੂਲ ਕੀਤਾ ਜਾਂਦਾ ਹੈ, ਉਸ ਨੂੰ Shahadat ਆਖਦੇ ਨੇ। ਭਾਈ ਗੁਰਦਾਸ ਜੀ ਨੇ ਸ਼ਹੀਦ ਦੇ ਕੁਝ ਗੁਣ ਵਰਣਨ ਕੀਤੇ ਨੇ ਆਪਣੀ ਬਾਣੀ ਵਿੱਚ। ਚਾਰ ਗੁਣ ਹਨ, ਇਹ ਸ਼ਹੀਦ ਵਿੱਚ ਹੋਣੇ ਚਾਹੀਦੇ ਨੇ। ਉਹ ਗੁਣ ਕਿਹੜੇ ਨੇ? ਸਾਬਰ, ਸਿਦਕ, ਸ਼ਹੀਦ, ਭਰਮ ਭਉ ਖੋਵਣਾ। ਇਹ ਪਹਿਲੀ ਗੱਲ, ਸ਼ਹੀਦ ਸਬਰ ਵਾਲਾ ਹੋਵੇ, ਭਾਵ ਸੰਤੋਖੀ ਹੋਵੇ, ਉਹ ਕਿਸੇ ਲੋਭ ਲਾਲਚ ਵਿੱਚ ਆ ਕੇ ਆਪਣੇ ਅਕੀਦੇ ਨੂੰ ਤਿਆਗ ਨਾ ਦੇਵੇ। ਸਿਦਕ ਸ਼ਹੀਦ, ਸਿਦਕ ਸ਼ਹੀਦ ਦਾ ਮਤਲਬ ਹੈ ਉਹ ਸੱਚ ਉੱਤੇ ਆਪਣੀ ਜਾਨ ਨੂੰ ਵਾਰਦਾ ਹੋਵੇ, ਸੱਚ ਲਈ ਜਾਨ ਵਾਰਦਾ ਹੋਵੇ। ਭਰਮ ਤੇ ਭਉ, ਇਹ ਬੜੇ ਵੱਡੇ ਦੋ ਔਗਣ ਨੇ, ਇਹਨਾਂ ਦਾ ਤਿਆਗ ਕੀਤਾ ਹੋਵੇ। ਉਹ ਕਿਸੇ ਭਰਮ ਕਰਕੇ ਸ਼ਹੀਦ ਹੋਣ ਲਈ ਨਾ ਤੁਰਿਆ ਹੋਵੇ ਜਾਂ ਉਹ ਕਿਸੇ ਡਰ ਦੇ ਅਧੀਨ Shahadat ਦੇਣ ਲਈ ਨਾ ਤੁਰਿਆ ਹੋਵੇ। ਸੋ ਇਹ ਚਾਰ ਗੁਣ ਸ਼ਹੀਦ ਵਿੱਚ ਹੋਣੇ ਅਤੀ ਜ਼ਰੂਰੀ ਨੇ, ਜਿਹੜੇ ਆਪਾਂ ਗੁਰੂ ਸਾਹਿਬਾਨ ਵਿੱਚ, ਭਗਤਾਂ ਵਿੱਚ ਤੇ ਹੋਰ ਸੰਸਾਰ ਦੇ ਵੱਡੇ ਵੱਡੇ ਮਹਾਂਪੁਰਸ਼ਾਂ ਵਿੱਚ ਵੇਖਦੇ ਹਾਂ ਕਿ ਉਹ ਗੁਣਾਂ ਦੇ ਖਜ਼ਾਨੇ ਹੁੰਦੇ ਨੇ। ਉਹਨਾਂ ਗੁਣਾਂ ਕਰਕੇ ਹੀ ਉਹਨਾਂ ਦਾ ਨਾਮ ਸੰਸਾਰ ਦੇ ਅੰਦਰ ਰੌਸ਼ਨ ਹੁੰਦਾ ਹੈ। ਸੋ ਗੁਰੂ ਸਾਹਿਬ ਨੇ ਜਿਹੜੀ Shahadat ਦਿੱਤੀ, ਅਸੀਂ Shahadat ਦਾ ਸੰਕਲਪ ਸਮਝਿਆ, Shahadat ਦੇ ਮੁੱਖ ਪਹਿਲੂ ਸਮਝੇ ਤੇ ਸ਼ਹੀਦ ਵਿੱਚ ਗੁਣ ਕਿਹੋ ਜਿਹੇ ਹੋਣੇ ਚਾਹੀਦੇ ਨੇ, ਉਹਨਾਂ ਨੂੰ ਸਮਝਣ ਦਾ ਯਤਨ ਕੀਤਾ ਹੈ। ਸੋ ਇੱਕ ਛੋਟਾ ਬਚਨ ਮੈਂ ਤੁਹਾਡੇ ਨਾਲ ਕਰਕੇ 1-2 ਮਿੰਟ ਮੈਨੂੰ ਦਿਆ ਜੇ, ਮੈਂ ਸਮਾਪਤੀ ਕਰ ਦਿਆਂਗਾ। ਜਿਹੜਾ ਸਿੱਖ ਨੇ ਸਵਾਲ ਕੀਤਾ ਅਨੰਦਪੁਰ ਸਾਹਿਬ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਨੂੰ, ਸਵਾਲ ਤੇ ਇਹੋ ਹੀ ਹੈ ਕਿ ਵਾਹਿਗੁਰੂ ਦੀ ਪ੍ਰਾਪਤੀ ਦਾ ਰਸਤਾ ਕੀ ਹੈ। ਦੇਖੋ, ਇਹ ਕਈ ਰਸਤੇ ਨੇ, ਇੱਕੋ ਹੀ ਨਹੀਂ ਹੈ। ਸੇਵਾ ਨਾਲ ਵਾਹਿਗੁਰੂ ਜੀ ਦੀ ਪ੍ਰਾਪਤੀ ਹੁੰਦੀ ਹੈ, ਸਿਮਰਨ ਨਾਲ ਹੁੰਦੀ ਹੈ ਤੇ ਇਹੋ ਜਿਹੀ Shahadat ਨਾਲ, ਜਿਹੋ ਜਿਹੀ Shahadat ਭਾਈ ਮਤੀ ਦਾਸ, ਭਾਈ ਸਤੀ ਦਾਸ ਤੇ ਭਾਈ ਦਿਆਲਾ ਜੀ ਨੇ ਦਿੱਤੀ। ਅਸੀਂ ਇਹ ਤੇ ਕਹਿ ਨਹੀਂ ਸਕਦੇ ਕਿ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ Shahadat ਦੁਆਰਾ ਵਾਹਿਗੁਰੂ ਦੀ ਪ੍ਰਾਪਤੀ ਹੋਈ, ਕਿਉਂਕਿ ਉਹ ਤੇ ਵਾਹਿਗੁਰੂ ਜੀ ਦੇ ਵਿੱਚ ਪਹਿਲਾਂ ਹੀ ਅਭੇਦ ਸਨ।
ਪਰ ਉਹਨਾਂ ਦੇ ਸਾਥੀ ਸਿੰਘਾਂ ਨੂੰ Shahadat ਦੁਆਰਾ ਹੀ ਵਾਹਿਗੁਰੂ ਜੀ ਦੀ ਪ੍ਰਾਪਤੀ ਜਾਂ ਉਹਦੇ ਵਿੱਚ ਇੱਕ ਮਿੱਕਤਾ ਨਸੀਬ ਹੋਈ। ਸੋ ਬਹੁਤ ਸਾਰੇ ਰਸਤੇ ਨੇ ਵਾਹਿਗੁਰੂ ਜੀ ਦੇ ਪ੍ਰਾਪਤੀ ਦੇ। ਕੁਝ ਵਿਦਵਾਨ ਲੋਕ ਧਾਰਮਿਕ ਪੁਸਤਕਾਂ, ਧਾਰਮਿਕ ਗ੍ਰੰਥਾਂ ਦਾ ਪਾਠ ਕਰਦੇ ਨੇ। ਪਾਠ ਕਰਨ ਨਾਲ, ਧਾਰਮਿਕ ਪੁਸਤਕਾਂ ਪੜ੍ਹ ਕੇ ਚੰਗੇ ਗੁਣ ਅਪਣਾ ਲੈਣ ਨਾਲ ਵੀ ਵਾਹਿਗੁਰੂ ਜੀ ਦੀ ਪ੍ਰਾਪਤੀ ਹੁੰਦੀ ਏ। ਇਹਨਾਂ ਸਿੱਖਾਂ ਦਾ ਜਿਹੜਾ ਸਵਾਲ ਏ, ਉਹ ਇਹੋ ਹੀ ਏ ਕਿ ਵਾਹਿਗੁਰੂ ਦੀ ਪ੍ਰਾਪਤੀ ਦਾ ਰਸਤਾ ਕਿਹੜਾ ਏ? ਤੇ ਅੱਗੋਂ ਉਹਨਾਂ ਨੇ ਆਪਣੀ ਇੱਕ ਵਿਥਿਆ, ਇੱਕ ਕਹਾਣੀ ਸੁਣਾਈ ਏ। ਉਹ ਕਹਿੰਦੇ ਨੇ, ਗੁਰੂ ਜੀ, ਅਸੀਂ ਬੜੇ ਲੰਮੇ ਅਰਸੇ ਤੋਂ ਧਾਰਮਿਕ ਕਿਤਾਬਾਂ ਪੜ੍ਹਦੇ ਆ ਰਹੇ ਹਾਂ, ਧਾਰਮਿਕ ਗ੍ਰੰਥਾਂ ਦਾ ਪਾਠ ਕਰਦੇ ਆ ਰਹੇ ਹਾਂ, ਪਰ ਇਹ ਧਾਰਮਿਕ ਕਿਤਾਬਾਂ ਪੜ੍ਹਨ ਨਾਲ, ਧਾਰਮਿਕ ਗ੍ਰੰਥਾਂ ਦਾ ਪਾਠ ਕਰਨ ਨਾਲ ਕੋਈ ਸਾਨੂੰ ਲੱਗ ਨਹੀਂ ਰਿਹਾ ਕਿ ਸਾਨੂੰ ਕੋਈ ਵਾਹਿਗੁਰੂ ਜੀ ਦੀ ਪ੍ਰਾਪਤੀ ਹੋ ਰਹੀ ਏ ਜਾਂ ਸਾਡੇ ਮਨ ਨੂੰ ਕੋਈ ਸ਼ਾਂਤੀ ਮਿਲ ਰਹੀ ਏ ਜਾਂ ਸਾਡੇ ਵਿੱਚੋਂ ਕੋਈ ਵਿਕਾਰ ਘਟ ਰਹੇ ਨੇ ਜਾਂ ਨਿਕਲ ਰਹੇ ਨੇ, ਐਸਾ ਕੁਝ ਮਹਿਸੂਸ ਨਹੀਂ ਹੁੰਦਾ। ਫਿਰ ਕੀ ਕੀਤਾ ਜਾਏ? ਗੁਰੂ ਜੀ ਨੇ ਆਖਿਆ, ਜੇ ਤੁਸੀਂ ਠੀਕ ਅਰਥਾਂ ਵਿੱਚ ਕੁਝ ਪੜ੍ਹਿਆ ਹੁੰਦਾ ਤੇ ਅੱਜ ਤੁਸੀਂ ਇਹ ਸਵਾਲ ਨਾ ਕਰਦੇ। ਉਹ ਕਹਿੰਦੇ, ਜੀ ਅਸੀਂ ਬੜੇ ਧਿਆਨ ਨਾਲ ਪੜ੍ਹਦੇ ਹਾਂ। ਗੁਰੂ ਮਹਾਰਾਜ ਜੀ ਨੇ ਆਖਿਆ, ਜੇ ਤੁਸੀਂ ਗੁਰਬਾਣੀ ਧਿਆਨ ਨਾਲ ਪੜ੍ਹੀ ਹੁੰਦੀ ਤੇ ਪੰਜਵੇਂ ਪਾਤਸ਼ਾਹ ਦਾ ਇਹ ਬਚਨ ਤੁਹਾਡੇ ਸਾਹਮਣੇ ਜ਼ਰੂਰ ਆਇਆ ਹੋਏਗਾ, "ਵੇਦ ਕਤੇਬ ਸਿਮਰਿਤ ਸਭ ਸ਼ਾਸਤ, ਇਨ ਪੜ੍ਹਿਆ ਮੁਕਤ ਨਾ ਹੋਈ।" ਕੇਵਲ ਧਾਰਮਿਕ ਗ੍ਰੰਥਾਂ ਨੂੰ ਪੜ੍ਹਨ ਦੇ ਨਾਲ ਕੋਈ ਮਨੁੱਖ ਵਿਕਾਰਾਂ ਤੋਂ ਮੁਕਤ ਕਦੇ ਨਹੀਂ ਹੋ ਪਾਇਆ। ਫਿਰ ਜੀ ਕਿਵੇਂ ਹੋ ਸਕਦੇ ਹਾਂ? ਏਕ ਅੱਖਰ ਜੋ ਗੁਰਮੁਖ ਜਾਪੈ, ਤਿਸ ਕੀ ਨਿਰਮਲ ਸੋਈ। ਜੇ ਕੋਈ ਮਨੁੱਖ ਇੱਕ ਅੱਖਰ, ਅੱਖਰ ਦਾ ਮਤਲਬ ਜੀ ਆ ਸ਼ਬਦ ਨਹੀਂ ਹੁੰਦੇ ਜਿਹੜੇ ਸਾਡੇ ਸਾਹਮਣੇ ਲਿਖੇ ਹੋਏ ਨੇ, ਇਹ ਵੀ ਹੈ, ਲੇਕਿਨ ਅੱਖਰ ਦਾ ਮਤਲਬ ਹੁੰਦਾ ਹੈ ਐੜਾ ਜਮ੍ਹਾਂ ਖਰ, ਨਾ ਖਰਨ ਵਾਲਾ, ਜਿਹਦਾ ਕਦੀ ਨਾਸ਼ ਨਹੀਂ ਹੁੰਦਾ, ਜਿਹਦਾ ਕਦੀ ਵਿਨਾਸ਼ ਜਾਂ ਸਮਾਪਤੀ ਨਹੀਂ ਹੁੰਦੀ, ਅਖਰ। ਤੇ ਉਹ ਅਖਰ ਕੀ ਹੈ? ਅਸੀਂ ਸਭ ਖਰਨ ਵਾਲੇ ਹਾਂ, ਇਹ ਸਭ ਖੰਡ ਬ੍ਰਹਿਮੰਡ ਖਰਨ ਵਾਲੇ ਨੇ। ਜੇ ਕੋਈ ਨਹੀਂ ਖਰਨ ਵਾਲੀ ਚੀਜ਼ ਤੇ ਉਹ ਇੱਕ ਹੈ ਅਕਾਲ ਪੁਰਖ ਵਾਹਿਗੁਰੂ। ਸੋ ਉਸ ਅਕਾਲ ਪੁਰਖ ਵਾਹਿਗੁਰੂ ਜੀ ਦਾ ਜਿਹੜਾ ਮਨੁੱਖ ਤਨ ਦੇਹੀ ਤੋਂ ਜਪ ਕਰੇਗਾ, ਉਹ ਇਹਨਾਂ ਵਿਕਾਰਾਂ ਤੋਂ ਮੁਕਤ ਹੋਏਗਾ। ਉਹਨਾਂ ਫਿਰ ਸਵਾਲ ਕੀਤਾ, ਜੀ ਸਾਨੂੰ ਦੱਸੋ ਅਸੀਂ ਕਿਵੇਂ ਪੜ੍ਹੀਏ? ਗੁਰੂ ਜੀ ਨੇ ਆਖਿਆ, ਦੇਖੋ, ਪੜ੍ਹਨਾ ਤੇ ਇਸੇ ਤਰ੍ਹਾਂ ਹੀ ਹੈ ਜਿਵੇਂ ਤੁਸੀਂ ਪੜ੍ਹਦੇ ਹੋ, ਲੇਕਿਨ ਇਹਦੇ ਵਿੱਚ ਧਿਆਨ ਟਿਕਾਉਣਾ ਅਤੀ ਜ਼ਰੂਰੀ ਹੈ। ਗੁਰੂ ਜੀ ਨੇ ਇੱਕ ਉਹਨਾਂ ਦੇ ਨਾਲ ਗੱਲਬਾਤ ਕਰਦਿਆਂ ਆਖਿਆ ਵੀ ਕਿਸੇ ਮਹਾਂਪੁਰਸ਼ ਨੂੰ ਕਿਸੇ ਜਗਿਆਸੂ ਨੇ ਜਾ ਕੇ ਪੁੱਛਿਆ ਭਈ ਮੈਂ ਕੋਈ ਧਰਮ ਗ੍ਰੰਥ ਦਾ ਪਾਠ ਕਰਨਾ ਚਾਹੁੰਦਾ ਤੇ ਮੈਨੂੰ ਦੱਸੋ ਮੈਂ ਕਿਵੇਂ ਕਰਾਂ। ਅਸੀਂ ਸਾਰੇ ਵੀ ਤੇ ਪਾਠ ਕਰਦੇ ਹੀ ਹਾਂ। ਅੱਜ ਇਹ ਗੱਲ ਜ਼ਰੂਰ ਸਮਝ ਲਿਆ ਜੇ ਤੇ ਮੈਂ ਵੀ ਤੁਸੀਂ ਵੀ ਇਸ ਗੱਲ ਨੂੰ ਧਿਆਨ ਵਿੱਚ ਰੱਖੀਏ ਅੱਗੇ ਤੋਂ ਜਦੋਂ ਪਾਠ ਕਰੀਏ ਵੀ ਮੈਂ ਧਾਰਮਿਕ ਗ੍ਰੰਥ ਦਾ ਪਾਠ ਕਰਨਾ ਚਾਹੁੰਦਾ ਤੇ ਪਾਠ ਕਿਵੇਂ ਕਰਾਂ। ਉਸ ਮਹਾਂਪੁਰਸ਼ ਨੇ ਆਖਿਆ ਵੀ ਮੈਨੂੰ ਇਹ ਤਾਂ ਨਹੀਂ ਪਤਾ ਵੀ ਤੂੰ ਕਿਹੜੇ ਧਰਮ ਗ੍ਰੰਥ ਦਾ ਪਾਠ ਕਰਨਾ ਹੈ, ਪਰ ਮੈਂ ਤੈਨੂੰ ਦੋ ਗੱਲਾਂ ਦੱਸਦਾ। ਇੱਕ ਗੱਲ ਇਹ ਕਿ ਕਿਸੇ ਵੀ ਧਰਮ ਗ੍ਰੰਥ ਦਾ ਪਾਠ ਕਰੀਏ ਤੇ ਉਹਦੇ ਵਿੱਚ ਮੈਂ ਸਿੱਖ ਹਾਂ, ਮੈਂ ਹਿੰਦੂ ਹਾਂ, ਮੈਂ ਮੁਸਲਮਾਨ ਹਾਂ, ਮੈਂ ਈਸਾਈ ਜਾਂ ਜੈਨੀ ਜਾਂ ਬੋਧੀ ਹਾਂ, ਇਹ ਸਮਝ ਕੇ ਪਾਠ ਨਹੀਂ ਕਰਨਾ ਚਾਹੀਦਾ। ਪਾਠ ਕਰਨਾ ਹੈ ਤੇ ਕੇਵਲ ਤੇ ਕੇਵਲ ਆਪਣੇ ਆਪ ਨੂੰ ਇੱਕ ਨਿਮਾਣਾ ਵਿਅਕਤੀ ਦੇ ਰੂਪ ਵਿੱਚ ਪਾਠ ਕਰਨਾ ਚਾਹੀਦਾ। ਜਦੋਂ ਅਸੀਂ ਪਾਠ ਕਰਦੇ ਹਾਂ ਕਿ ਮੈਂ ਇਹ ਹਾਂ, ਆਪਣਾ ਟਾਈਟਲ ਨਾਲ ਜੋੜਦੇ ਹਾਂ, ਉਦੋਂ ਅਸਲ ਵਿੱਚ ਅਸੀਂ ਪਾਠ ਨਹੀਂ ਸਮਝ ਸਕਦੇ। ਉਦੋਂ ਸਾਡੇ ਅੰਦਰ ਸਾਡੀ ਈਗੋ, ਸਾਡੀ ਹਉਮੈ ਖੜੀ ਹੁੰਦੀ ਹੈ ਨਾਲ ਸਾਡੇ। ਇਸ ਨੂੰ ਤਿਆਗ ਕੇ ਮੈਂ ਕੌਣ ਹਾਂ, ਮੇਰਾ ਧਰਮ ਕੀ ਹੈ, ਮੇਰੀ ਜਾਤੀ ਕੀ ਹੈ, ਮੇਰਾ ਮਜ਼ਹਬ ਕੀ ਹੈ, ਇਸ ਚੀਜ਼ ਨੂੰ ਛੱਡ ਕੇ ਪਾਠ ਕਰਨਾ ਚਾਹੀਦਾ। ਕਿਸੇ ਧਰਮ ਗ੍ਰੰਥ ਦਾ ਪਾਠ ਕਰੋ, ਲੇਕਿਨ ਆਹ ਚੀਜ਼ ਅਪਣੱਤ ਨੂੰ ਤਿਆਗ ਕੇ ਕਰੋ। ਤੇ ਦੂਜਾ ਉਹਨਾਂ ਦਾ ਬਚਨ ਸੀ ਉੱਚਿਆਂ ਬੈਠ ਕੇ ਪਾਠ ਕਰਨਾ। ਉੱਚਿਆਂ ਬੈਠਣ ਤੋਂ ਮਤਲਬ ਸੀ ਆਪਣੀ ਸੁਰਤ ਨੂੰ ਉੱਚਾ ਉਠਾ ਕੇ ਵੀ ਇਹ ਭਗਤ ਰਵਿਦਾਸ ਜੀ ਦੀ ਬਾਣੀ ਹੈ ਕਿ ਗੁਰੂ ਨਾਨਕ ਸਾਹਿਬ ਦੀ ਬਾਣੀ ਹੈ, ਇਹ ਜੀਸਸ ਦੇ ਬਚਨ ਨੇ ਕਿ ਮੁਹੰਮਦ ਸਾਹਿਬ ਦੇ ਬਚਨ ਨੇ। ਇਸ ਚੀਜ਼ ਨੂੰ ਛੱਡ ਕੇ ਪਾਠ ਕਰਨਾ ਉੱਚੀ ਥਾਂ ਤੇ, ਮਤਲਬ ਸੁਰਤ ਨੂੰ ਉੱਚਿਆਂ ਉਠਾ ਕੇ, ਇਹ ਨਹੀਂ ਵੇਖਣਾ ਕਿ ਇਹ ਬਾਣੀ ਕਿਹਦੀ ਹੈ। ਜੋ ਧਰਮ ਗ੍ਰੰਥ ਵਿੱਚ ਲਿਖਿਆ ਉਹਨੂੰ ਇਸ ਢੰਗ ਨਾਲ ਦੋ ਚੀਜ਼ਾਂ ਜ਼ਿੰਦਗੀ ਵਿੱਚ ਪੱਕੀਆਂ ਕਰੀਏ। ਇੱਕ ਤਾਂ ਅਪਣੱਤ ਛੱਡ ਕੇ ਪਾਠ ਕਰੀਏ ਜਾਂ ਕਿਤਾਬ ਪੜ੍ਹੀਏ, ਤੇ ਦੂਸਰਾ ਸੁਰਤ ਨੂੰ ਉੱਚਿਆਂ ਰੱਖ ਕੇ ਵੀ ਇਹ ਕਿਹਨੇ ਲਿਖੀ ਹੈ ਉਹਦੇ ਨਾਲ ਸਾਨੂੰ ਵਾਸਤਾ ਨਹੀਂ, ਕਿਉਂਕਿ ਸਾਡੇ ਜੀਵਨ ਵਿੱਚ ਤਕਰੀਬਨ ਹਰ ਵਿਅਕਤੀ ਦੇ ਜੀਵਨ ਵਿੱਚ ਕੋਈ ਨਾ ਕੋਈ ਕਮੀ ਜਾਂ ਘਾਟ ਜ਼ਰੂਰ ਹੁੰਦੀ ਹੈ। ਕੇਵਲ ਗੁਰੂਆਂ ਨੂੰ ਛੱਡ ਦਈਏ, ਬਾਕੀ ਅਸੀਂ ਸਾਰੇ ਲੋਕ ਜਿੰਨੇ ਭਗਤ ਸਾਹਿਬਾਨ ਹੋਏ ਨੇ ਉਹ ਕਿਤੇ ਨਾ ਕਿਤੇ ਪਹਿਲਾਂ ਓਝੜੇ ਪਏ ਹੋਏ ਸਨ।
ਕੋਈ ਕਿਸੇ ਦੇਵੀ ਦੀ ਪੂਜਾ ਕਰਦਾ, ਕੋਈ ਕਿਸੇ ਦੇਵਤੇ ਦੀ ਪੂਜਾ ਕਰਦਾ, ਕੋਈ ਮੂਰਤੀ ਦਾ ਧਿਆਨ ਧਰਦਾ, ਕੋਈ ਹੱਥ 'ਚ ਮਾਲਾ ਫੜਦਾ, ਕੋਈ ਤਿਲਕ ਲਾਉਂਦਾ, ਕੋਈ ਕੁਝ, ਕੋਈ ਕੁਝ। ਲੇਕਿਨ ਜਦੋਂ ਉਹਨਾਂ ਦੀ ਸੁਰਤ ਅਕਾਲ ਪੁਰਖ ਵਾਹਿਗੁਰੂ ਜੀ ਦੇ ਵਿੱਚ ਜੁੜ ਗਈ, ਤੇ ਤਾਂ ਫਿਰ ਉਹਨਾਂ ਨੇ ਉਹ ਥੱਲੇ ਵਾਲੀਆਂ ਸਾਰੀਆਂ ਪੂਜਾ ਦੀਆਂ ਪੱਧਤੀਆਂ ਤਿਆਗ ਦਿੱਤੀਆਂ। ਫਿਰ ਉਹਨਾਂ ਨੇ ਕੇਵਲ ਇੱਕ ਅਕਾਲ ਦੀ ਪੂਜਾ ਵਿੱਚ ਆਪਣਾ ਮਨ ਜੋੜਿਆ। ਤੇ ਅਕਾਲ ਦੀ ਪੂਜਾ ਏ, ਪੂਜਾ ਕੀਚੈ ਨਾਮ ਧਿਆਈਐ, ਵਿਣ ਨਾਮੈ ਪੂਜ ਨਾ ਹੋਏ। ਸਿਰਫ ਤੇ ਸਿਰਫ ਪਰਮਾਤਮਾ ਦੀ ਬੰਦਗੀ, ਉਹਦੀ ਭਗਤੀ ਕਰਨਾ ਹੀ ਉਹਦੀ ਸੱਚੀ ਪੂਜਾ ਹੈ। ਤੇ ਜਦੋਂ ਜਿਹੜੇ ਵਿਅਕਤੀ ਇਸ ਲੈਵਲ ਤੇ, ਇਸ ਉੱਚੀ ਆਤਮਿਕ ਅਵਸਥਾ ਵਿੱਚ ਪਹੁੰਚ ਜਾਂਦੇ ਨੇ, ਉਹਨਾਂ ਦੀ ਲਿਖੀ ਹੋਈ ਬਾਣੀ ਨੂੰ ਅਸੀਂ ਇਹ ਚੀਜ਼ ਨੂੰ ਪਾਸੇ ਰੱਖ ਕੇ ਕਿ ਇਹ ਕਿਹਦੀ ਬਾਣੀ ਹੈ, ਫਿਰ ਧਿਆਨ ਨਾਲ ਪੜ੍ਹਨਾ ਚਾਹੀਦਾ, ਸੁਰਤ ਨੂੰ ਜੋੜ ਕੇ ਪੜ੍ਹਨਾ ਚਾਹੀਦਾ। ਸੋ ਅਖੀਰ ਦੇ ਵਿੱਚ ਆਪਾਂ ਜੇ ਅੱਜ ਦੀ ਗੱਲ ਨੂੰ ਸਮਾਪਤ ਕਰੀਏ ਤੇ ਅਰਦਾਸ ਕਰੀਏ ਪਰਮ ਪਿਤਾ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਜੀ ਦੇ ਚਰਨਾਂ ਵਿੱਚ, ਜਨ ਨਾਨਕ ਮੈਂ ਨਾਹਿ ਕੋ ਗੁਣ, ਰਾਖ ਲੇਹੁ ਸ਼ਰਨਾਈ। ਐ ਸਤਿਗੁਰੂ ਜੀ, ਦਇਆ ਕਰੋ, ਸਾਨੂੰ ਗੁਣਹੀਣ ਲੋਕਾਂ ਨੂੰ, ਤੁਹਾਡੀ ਸ਼ਰਨ ਵਿੱਚ ਆਏ ਹਾਂ ਤੇ ਸ਼ਰਨ ਵਿੱਚ ਸਾਨੂੰ ਰੱਖ ਲਵੋ। ਸਾਡੀ ਇੱਜ਼ਤ ਤੇ ਪੱਤ ਦੇ ਰਖਵਾਲੇ ਤੁਸੀਂ ਬਣੋ। ਸਾਡੀ ਬਾਂਹ ਫੜੋ, ਜਿਵੇਂ ਤੁਸੀਂ ਉਹਨਾਂ ਲੋਕਾਂ ਦੀ ਬਾਂਹ ਫੜੀ ਜਿਹੜੇ ਤੁਹਾਡੀ ਸ਼ਰਨ ਵਿੱਚ ਆਏ ਸਨ। ਤੇਗ ਬਹਾਦਰ ਬੋਲਿਆ, ਧਰ ਪਈਐ ਧਰਮ ਨਾ ਛੋਡੀਐ। ਆਪਣੇ ਧਰਮ ਤੇ ਅਡਿੱਗ ਰਹੀਏ, ਆਪਣੇ ਧਰਮ ਤੇ, ਆਪਣੇ ਫਰਜ਼ਾਂ ਤੇ, ਆਪਣਾ ਜਿਹੜਾ ਕਦਮ ਅੱਗੇ ਵਧਾ ਲਿਆ, ਉਹਨੂੰ ਪਿੱਛੇ ਨਾ ਖਿੱਚੀਏ, ਅੱਗੇ ਤੇ ਪੁੱਟਿਆ ਜਾਏ ਕਦਮ, ਪਿੱਛੇ ਨਾ ਜਾਏ। ਫਿਰ ਗੁਰੂ ਤੇਗ ਬਹਾਦਰ ਸਾਹਿਬ ਜਿਨ੍ਹਾਂ ਦੀ ਬਾਂਹ ਫੜਦੇ ਨੇ, ਬਾਹੇ ਜਿਨ੍ਹਾਂ ਦੀ ਪਕੜੀਐ, ਸਿਰ ਦੀਜੈ ਬਾਂਹ ਨਾ ਛੋਡੀਐ। ਫਿਰ ਗੁਰੂ ਦਾ ਇਹ ਮੁੱਢ ਕਦੀਮਾਂ ਦਾ ਜਿਹੜਾ ਪ੍ਰੋਫੈਸਰ ਸਾਹਿਬ ਸਿੰਘ ਲਿਖਦੇ ਰਹਿੰਦੇ ਨੇ, ਉਹਨਾਂ ਦਾ ਮੁੱਢ ਕਦੀਮਾਂ ਦਾ ਇਹ ਸੁਭਾਅ ਏ, ਉਹ ਜਿਹਦੀ ਬਾਂਹ ਫੜ ਲੈਂਦੇ ਨੇ, ਆਪਣਾ ਸਿਰ ਤੇ ਦੇ ਦਿੰਦੇ ਨੇ, ਲੇਕਿਨ ਫਿਰ ਬਾਂਹ ਨਹੀਂ ਛੱਡਦੇ। ਅੱਜ ਆਪਾਂ ਗੁਰੂ ਮਹਾਰਾਜ ਦੇ ਚਰਨਾਂ ਵਿੱਚ ਆਏ ਹਾਂ ਤੇ ਉਹਨਾਂ ਅੱਗੇ ਇਹੋ ਹੀ ਅਰਦਾਸ ਕਰੀਏ ਕਿ ਸਾਡੇ ਵਿੱਚ ਕੋਈ ਗੁਣ ਨਹੀਂ, ਅਸੀਂ ਔਗਣਹਾਰ ਹਾਂ, ਤੁਸੀਂ ਆਪਣੀ ਸ਼ਰਨ ਆਇਆਂ ਦੀ ਲਾਜ ਰੱਖੋ।
ਸੋ ਇੰਨੇ ਕੁ ਸ਼ਬਦ ਆਪ ਜੀ ਨਾਲ ਸਾਂਝੇ ਕੀਤੇ ਨੇ। ਵਿਚਾਰ ਕਰਦਿਆਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਹੋ ਹੀ ਜਾਂਦੀਆਂ ਨੇ। ਆਸ ਹੈ ਤੁਸੀਂ ਅਤੇ ਗੁਰੂ ਸਾਹਿਬ ਮੇਰੀਆਂ ਭੁੱਲਾਂ ਨਾ ਚਿਤਾਰਦੇ ਹੋਏ ਖਿਮਾ ਬਖਸ਼ਿਸ਼ ਕਰੋਗੇ। ਪਿਆਰ ਨਾਲ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।